ਇੱਕ ਅਖੌਤੀ ਨਿਹੰਗ ਸਿੰਘ ਜਿਹੜਾ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਉਸ ਨੂੰ ਬਹਿਰੂਪੀਆ ਦੇ ਨਾਮ ਦੇ ਨਾਲ ਨਵਾਜਿਆ ਆ। ਉਹ ਨਿਹੰਗ ਸਿੰਘ ਅੱਜ ਜਿਹੜੇ ਕਿ ਸਾਡੇ ਜਥੇਬੰਦੀਆਂ ਨਿਹੰਗ ਸਿੰਘ ਫੌਜਾਂ ਆ, ਉਹਨਾਂ ਉੱਤੇ ਸਵਾਲ ਚੁੱਕਣ ਡਿਆ ਤੇ ਉਹਨਾਂ ਨੂੰ ਕਹਿਣ ਡਿਆ ਵੀ ਹੁਣ ਜਰਾ ਕੁ ਜ਼ੋਰ ਲਾ ਕੇ ਵਿਖਾਓ। ਉਹਨਾਂ ਨੂੰ ਯਾਨੀ ਕਿ ਚੈਲੰਜ ਕਰਨ ਡਿਆ ਆ। ਜ਼ੋਰ ਦਾ ਮਤਲਬ ਇਹ ਆ ਕਿ ਜਿਹੜੀ ਉਹ ਜਨਾਨੀ ਇੱਥੋਂ ਚਾਰ ਤਰੀਕ ਨੂੰ ਗਈ ਆ, ਤੇ ਉਸ ਜਨਾਨੀ ਦੀ ਉਦਾਹਰਨ ਦੇ ਕੇ ਤੇ ਇਹ ਨਿਹੰਗ ਸਿੰਘਾਂ ਦੇ ਉੱਤੇ ਵੱਧ ਘੱਟ ਬੋਲਣ ਡਿਆ ਆ। ਕਹਿੰਦਾ ਵੀ ਹੁਣ ਤੁਸੀਂ ਆਪਣੀ ਜ਼ਮੀਰ ਜਗਾਓ ਤੇ ਹੁਣ ਤੁਸੀਂ ਉੱਠੋ, ਹੁਣ ਤੁਸੀਂ ਘੋੜੇ ਕੱਸੋ ਤੇ ਘੋੜੇ ਲੈ ਕੇ ਤੇ ਹੁਣ ਪਾਕਿਸਤਾਨ ਜਾਓ ਤੇ ਉੱਥੇ ਜਾ ਕੇ ਉਹਨੂੰ ਛਡਵਾ ਕੇ ਲਿਆਓ। ਤੁਸੀਂ ਉਦਾਹਰਨ ਦਿੰਦੇ ਆ ਨਾ ਹਰ ਵੇਲੇ, ਗਜਨੀ ਦੇ ਬਾਜ਼ਾਰ ਦੇ ਵਿੱਚੋਂ ਨਿਹੰਗ ਸਿੰਘਾਂ ਨੇ, ਸਾਡੇ ਪੁਰਾਤਨ ਸਿੰਘਾਂ ਸੂਰਮਿਆਂ ਯੋਧਿਆਂ ਨੇ ਤੇ ਤੀਹ ਤੀਹ ਹਜ਼ਾਰ ਬਹੂ ਬੇਟੀਆਂ ਸਨਾਤਨ ਧਰਮ ਦੀਆਂ ਛਡਾ ਕੇ ਲਿਆਂਦੀਆਂ, ਤੇ ਕਹਿੰਦਾ ਅੱਜ ਵੀ ਤੁਸੀਂ ਜਾਓ ਤੇ ਜਾ ਕੇ ਤੇ ਛਡਾ ਕੇ ਲਿਆਓ। ਤੇ ਮੈਂ ਸਭ ਤੋਂ ਪਹਿਲਾਂ ਇਹਨੂੰ ਇਹ ਕਹਿਣਾ ਚਾਹੁੰਦਾ ਵੀ ਭਰਾਵਾ, ਤੇਰੀ ਕੋਈ ਸਲਾਹ ਦੀ ਲੋੜ ਨਹੀਂ ਸਾਨੂੰ, ਤੇਰੀ ਸਾਨੂੰ ਕੋਈ ਸਲਾਹ ਦੀ ਲੋੜ ਨਹੀਂ ਗੀ ਵੀ ਤੇਰੇ ਕੋਲ ਸਲਾਹ ਲੈ ਕੇ ਤੁਰਨਾ ਅਸੀਂ ਜਾਂ ਸਲਾਹ ਲੈ ਕੇ ਅਸੀਂ ਪ੍ਰਚਾਰ ਕਰਨਾ ਜਾਂ ਸਲਾਹ ਲੈ ਕੇ ਅਸੀਂ ਤੈਨੂੰ ਕਿਤੇ ਜਾਣਾ ਆ ਵੀ ਤੂੰ ਸਾਡੇ ਸਿਰ ਦੇ ਉੱਤੇ ਕੋਈ ਜਥੇਦਾਰ ਬਣ ਕੇ ਬੈਠਾ। ਤੂੰ ਜਥੇਦਾਰ ਨਹੀਂਗਾ, ਤੂੰ ਭਾਵੇਂ ਜੋ ਮਰਜ਼ੀ ਹੋ, ਸਾਨੂੰ ਤੇਰੇ ਨਾਲ ਕੋਈ ਨਹੀਂ। ਤੂੰ ਇੱਕ ਅਖੌਤੀ ਤੇ ਬਹਿਰੂਪੀਆ ਤੂੰ ਬੰਦਾ ਆ, ਜਿਹੜਾ ਤੂੰ ਖਾਲਸੇ ਪੰਥ ਦੇ ਸਿੰਘਾਂ ਦੇ ਬਰਾਬਰ ਖਿਲਾਫ ਬੋਲਣ ਵਾਲਾ ਬੰਦਾ ਆ, ਤੂੰ ਉਹਨਾਂ ਦੇ ਵਿਰੁੱਧ ਭੁਗਤਣ ਵਾਲਾ ਬੰਦਾ ਆ, ਤੂੰ ਅਖੌਤੀ ਆਪਣਾ ਰਸੂਲਪੁਰੀਆ। ਤੈਨੂੰ ਮੈਂ ਕਹਿਣ ਡਿਆ, ਸੁਣ ਲੈ ਧਿਆਨ ਨਾਲ ਗੱਲ, ਜੇ ਤੇਰੇ ਜਰਾ ਕੁ ਜ਼ਿਆਦੀ ਜਾਨ ਤਾਕਤ ਆ ਨਾ, ਤਾਂ ਤੂੰ ਮੇਰੇ ਨਾਲ ਇਕੱਲੇ ਨੇ ਘੋਲ ਡਹਿ ਕੇ ਵੇਖ ਲੈ ਸਵਾ ਲੱਖ ਨਹੀਂ ਆ ਜਾ, ਫੇਰ ਆਪਾਂ ਵੇਖ ਲੈਂਦੇ ਆ, ਕੱਟਾ ਕੱਟੀ ਕੱਢ ਹੀ ਲੈਂਦੇ ਆ। ਜਿਹੜਾ ਰੋਜ਼ ਤੇਰਾ ਡੌਲੇ ਫਰਕਦੇ ਆ ਨਾ ਵੀ ਬੜਾ ਤੇਰੇ ਡੌਲਿਆਂ 'ਚ ਜਾਨ ਆ, ਤਾਕਤ ਬੜੀ ਆ, ਤੇ ਤੂੰ ਮੇਰੇ ਨਾਲ ਕਿਤੇ ਨਾ ਕਿਤੇ ਇਕੱਲਾ ਹੀ ਘੋਲ ਡਹਿ ਕੇ ਵੇਖ ਲੈ ਭਰਾਵਾ। ਤੇ ਬਾਕੀ ਇਹ ਗੱਲ ਆ, ਸਾਡਾ ਕਿਸੇ ਵੀ ਧਰਮ ਦੇ ਨਾਅਰੇ ਦੇ ਨਾਲ, ਫਤਿਹ ਦੇ ਨਾਲ ਕੋਈ ਸ਼ਰੀਕਾ ਨਹੀਂ ਗਾ। ਕੋਈ ਅੱਲਾਹੂ ਅਕਬਰ ਬੋਲੇ, ਕੋਈ ਆਪਣਾ ਜੈ ਸ਼੍ਰੀ ਰਾਮ ਬੋਲੇ, ਕੋਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬੋਲੇ, ਅਸੀਂ ਕਿਸੇ ਵੀ ਧਰਮ ਦੇ ਫਤਿਹ ਨੂੰ ਮਾੜਾ ਨਹੀਂ ਕਵਾਂਗੇ ਤੇ ਨਾ ਕਿਸੇ ਧਰਮ ਗ੍ਰੰਥ ਨੂੰ ਅਸੀਂ ਮਾੜਾ ਕਹਿੰਦੇ ਹਾਂ ਤੇ ਨਾ ਕਿਸੇ ਆਮ ਬੰਦੇ ਨੂੰ, ਕਿਸੇ ਕਮਿਊਨਿਟੀ ਦੇ ਬੰਦੇ ਨੂੰ ਮਾੜਾ ਚੰਗਾ ਕਹਿੰਦੇ। ਜਿਹੜਾ ਬੰਦਾ ਮਾੜਾ ਕਰੂਗਾ ਅਸੀਂ ਉਹਨੂੰ ਮਾੜਾ ਕਹਿੰਦੇ, ਚਾਹੇ ਸਾਡਾ ਹੀ ਕੋਈ ਹੋਵੇ। ਜੇ ਕੋਈ ਸਾਡੇ ਵੀ ਪੰਥ ਦੇ ਵਿੱਚ ਕੋਈ ਮਾੜੀ ਚੰਗੀ ਗੱਲ ਕਰੂਗਾ ਤਾਂ ਅਸੀਂ ਉਹਦੀ ਵੀ ਕੁੱਤੀ ਇਦਾਂ ਹੀ ਨਵਾਵਾਂਗੇ, ਘੋੜੀ ਉਹਦੇ ਉਹਦੀ ਵੀ ਘੋੜੀ ਇਦਾਂ ਹੀ ਨਵਾਵਾਂਗੇ ਤੇ ਉਹਦੀ ਕੁੱਤੀ ਅਸੀਂ ਇਦਾਂ ਰੋਲਾਂਗੇ ਜਿਹੜਾ ਬੰਦਾ ਮਾੜਾ ਚੰਗਾ ਕੰਮ ਕਰੂਗਾ। ਤੇ ਤੂੰ ਨਿਹੰਗ ਸਿੰਘਾਂ ਫੌਜਾਂ ਨੂੰ ਕੀ ਮਿਹਣੇ ਜੇ ਮਾਰਨ ਡਿਆ ਆ, ਬੜਾ ਤੂੰ ਤਲਖੀ 'ਚ ਬੋਲਣ ਡਿਆ ਆ, ਹੁਣ ਜਾਓ ਉੱਥੇ, ਹੁਣ ਇਦਾਂ ਕਰੋ ਜਾ ਕੇ, ਹੁਣ ਉੱਦਾਂ ਕਰੋ। ਤੇਰੇ ਕੋਲ ਸਲਾਹ ਨਹੀਂ ਲੈਣੀ ਕਿਸੇ ਨੇ। ਆਪ ਹੀ ਤੇਰਾ ਦਲ ਪੰਥ ਬੜਾ ਤਗੜਾ, ਤੇਰੇ ਲੱਖਾਂ 'ਚ ਤੇਰੇ ਕੋਲ ਘੋੜੇ ਆ ਤੇ ਲੱਖਾਂ 'ਚ ਤੇਰੇ ਕੋਲ ਫੌਜਾਂ ਆ।
ਤੇਰੇ ਕੋਲ ਸਾਨੂੰ ਪਤਾ ਫੌਜਾਂ ਪਤਾ ਕਿਹੜੀਆਂ ਆ? ਖਾ- ਖਾਕੀ ਨਿੱਕਰਾਂ ਵਾਲੀਆਂ ਫੌਜਾਂ ਆ, ਜਿਹੜੀਆਂ ਕੱਛੇ 'ਚ ਹੀ ਮੂਤ ਜਾਂਦੀਆਂ ਆ। ਤੇਰੇ ਕੋਲ ਉਹ ਫੌਜਾਂ ਆ। ਆ ਕਛਹਿਰੇ ਦੇ ਥੱਲੇ ਲਵਾ ਕੇ ਵੇਖ ਲਓ, ਖਾਕੀ ਨਿੱਕਰ ਪਾਈ ਇਹਨੇ। ਆਹੋ, ਤੇ ਜਿਹੜੇ ਖਾਕੀ ਨਿੱਕਰਾਂ ਵਾਲੇ ਹੁੰਦੇ ਆ, ਬਹੁਤੇ ਕਾਮਯਾਬ ਨਹੀਂ ਹੁੰਦੇ। ਉਹਨਾਂ ਦੀ ਢੂਈ ਉੱਤੇ ਇੱਕ ਸੱਤਰਾਂ ਰੁਪਈਆਂ ਵਾਲਾ ਡੰਡਾ ਆਉਂਦਾ ਬੜਾ ਵਧੀਆ, ਕਹੀ ਦਾ ਦਸਤਾ, ਤੂਤ ਦਾ ਦਸਤਾ। ਆੜਾ ਮੇਰੇ ਮਗਰ ਲੱਗਾ ਨਾ ਤੂਤ, ਇਹਦਾ ਦਸਤਾ ਆਉਂਦਾ ਸੱਤਰਾਂ ਰੁਪਈਆਂ ਦਾ। ਉਹ ਇੱਕ ਮਾਰੀ ਤੇ ਦਸ ਦਿਨ ਤੱਕ ਬੰਦੇ ਦੇ ਲਾਸ਼ ਨਹੀਂ ਹਟਦੀ। ਐਡੀ ਜ਼ੋਰ ਨਾਲ ਮਾਰੀਦਾ ਤੇ ਪਤਾ ਲੱਗ ਜਾਂਦਾ। ਤੇ ਉਹ ਤੇਰੇ ਕਿਤੇ ਇੱਕ ਟਿਕਾਣੇ ਤੇ ਵੱਜ ਗਿਆ ਨਾ, ਫਿਰ ਤੈਨੂੰ ਐਨ ਸੁੰਨ ਸਮਾਧੀ ਵਿੱਚ ਫਿਰ ਐ ਹੋ ਜਾਣਾ ਤੂੰ ਐ ਅਰਮਾਨ ਦੇ ਨਾਲ। ਐਵੇਂ ਫੁਕਰੀਆਂ ਨਾ ਮਾਰਿਆ ਕਰ, ਪੱਲੇ ਤੇਰੇ ਕੱਖ ਨਹੀਂ ਹੈਗਾ। ਤੇ ਆਪਣੇ ਆਪ 'ਚ ਪਤਾ ਨਹੀਂ ਤੂੰ ਕਿੱਡਾ ਕੁ ਤਗੜਾ ਵੱਡਾ ਜਥੇਦਾਰ ਸਮਝਦਾ ਆ। ਉਹ ਬੇਵਕੂਫਾ, ਮੇਰੀ ਗੱਲ ਸੁਣ, ਜੇ ਕੋਈ ਪ੍ਰਚਾਰ ਕਰਨਾ, ਕੋਈ ਹੱਕ ਸੱਚ ਦਾ ਚੰਗਾ ਪ੍ਰਚਾਰ ਕਰ, ਇਦਾਂ ਦਾ ਪ੍ਰਚਾਰ ਨਾ ਕਰ। ਆਪਸ ਵਿੱਚ ਧਰਮ ਨਾਲ ਧਰਮਾਂ ਨੂੰ ਲੜਾਉਣ ਡਿਆ, ਆਪਸ ਵਿੱਚ ਧਰਮਾਂ ਦੇ ਵੱਖੋ ਵੱਖ ਬੰਦਿਆਂ ਨੂੰ, ਕਮਿਊਨਿਟੀਆਂ ਨੂੰ ਲੜਾਉਣ ਦੀ ਕੋਸ਼ਿਸ਼ ਕਰਨ ਡਿਆ। ਉਹ ਬਲਦੀ ਦੇ ਉੱਤੇ ਤੂੰ ਤੇਲ ਪਾਉਣ ਡਿਆ, ਸ਼ਰਮ ਕਰ ਲਾ। ਤੈਨੂੰ ਸ੍ਰੀ ਅਕਾਲ ਤਖਤ ਸਾਹਿਬ ਤੋਂ ਬਰਖਾਸਤ ਕੀਤਾ ਤੈਨੂੰ ਪੰਥ ਦੇ ਵਿੱਚੋਂ ਵੀ ਤੂੰ ਤੇਰੇ ਨਾਲ ਸਾਡਾ ਕੋਈ ਲਾਕਾ ਦੇਕਾ, ਤੇਰੇ ਨਾਲ ਕੋਈ ਸਾਡੀ ਸਾਂਝ ਹੈ ਨਹੀਂ ਗੀ। ਤੇ ਜਿੱਧਰ ਤੂੰ ਸਾਂਝਾਂ ਪੁਗਾਉਣ ਡਿਆ, ਤੂੰ ਉੱਧਰ ਹੀ ਪੁਗਾਉਂਦਾ ਰਹਿ, ਇੱਧਰ ਲੱਤ ਕਾਹਦੇ ਵਾਸਤੇ ਤੂੰ ਅੜਾ ਕੇ ਬੈਠਾ ਸਾਡੇ ਵੱਲ? ਜਦੋਂ ਕੋਈ ਸਾਡੇ ਪੰਥ ਦੀ ਕੋਈ ਚੜ੍ਹਦੀ ਕਲਾ ਵਾਲੀ ਗੱਲ ਜਾਂ ਕੋਈ ਮਾੜੀ ਚੰਗੀ ਉਹ ਗੱਲਬਾਤ ਹੁੰਦੀ ਆ, ਤੇ ਉੱਥੇ ਤੂੰ ਲੱਤ ਫਸਾਉਣੀ ਫਸਾਉਣੀ ਹੁੰਦੀ ਆ। ਆ ਜੇ ਹੁਣ ਜਨਾਨੀ ਗਈ ਆ, ਮੰਨ ਲਓ ਸਾਨੂੰ ਸਾਰਿਆਂ ਨੂੰ ਪਤਾ ਗਈ ਆ, ਇਹਨੇ ਕੁੱਤਾ ਕੰਮ ਕੀਤਾ, ਇਸ਼ਕ ਦੀ ਮਾਰੀ ਜਨਾਨੀ ਜਿਹੜੀ ਆ ਉਹ ਉੱਥੇ ਗਈ ਆ। ਤੇ ਗੁਰੂ ਨਾਨਕ ਸਾਹਿਬ ਦੇ ਅਵਤਾਰ ਪੁਰਬ ਨੂੰ ਚਾਰ ਤਰੀਕ ਦੀ ਗਈ ਇੱਥੋਂ, ਅਵਤਾਰ ਪੁਰਬ ਨੂੰ ਇਹਨੇ ਵਰਤਿਆ, ਮਹਾਰਾਜ ਦੇ ਤਿਉਹਾਰ ਨੂੰ ਇਹਨੇ ਵਰਤਿਆ, ਮਹਾਰਾਜ ਦੇ ਘਰ ਨੂੰ ਵਰਤਿਆ, ਸ਼੍ਰੋਮਣੀ ਕਮੇਟੀ ਦੇ ਵੀਜ਼ੇ ਨੂੰ ਵਰਤਿਆ ਵੀ ਸ਼੍ਰੋਮਣੀ ਕਮੇਟੀ ਨੂੰ ਵਰਤ ਕੇ ਵੀਜ਼ਾ ਲੈ ਕੇ ਉੱਥੇ ਗਈ ਆ। ਉੱਥੇ ਜਾ ਕੇ ਇਹਨੇ ਉਹ ਜਿਹੜਾ ਨਾਸਰ ਹੁਸੈਨ ਉਹਦੇ ਨਾਲ ਇਹਨੇ ਨਿਕਾਹ ਕਰਾ ਲਿਆ ਆ। ਤੇ ਇਹਦੇ ਵਿੱਚ ਦੋਸ਼ ਕਿਹਦਾ ਆ? ਸਾਡਾ ਦੋਸ਼ ਆ ਜਾਂ ਤੇਰਾ ਦੋਸ਼ ਆ ਜਾਂ ਹੋਰ ਕਿਸੇ ਦਾ ਦੋਸ਼ ਆ? ਸਭ ਤੋਂ ਵੱਡਾ ਦੋਸ਼ ਉਹ ਜਨਾਨੀ ਦਾ ਆ, ਜਿਹੜੀ ਕਰੈਕਟਰਲੈਸ ਜਨਾਨੀ, ਜਿਹਨੇ ਇਹ ਨਹੀਂ ਸੋਚਿਆ ਵੀ ਸਾਡੇ ਦੇਸ਼ ਵਾਸੀਆਂ ਦਾ, ਸਾਡੇ ਪੰਜਾਬ ਵਾਸੀਆਂ ਦਾ ਸਿਰ ਉੱਚਾ ਹੋਊਗਾ ਕਿ ਨੀਵਾਂ ਹੋਊਗਾ। ਬੇਸ਼ਰਮੀ ਦੀ ਕੋਈ ਹੱਦ ਹੁੰਦੀ ਆ। ਉਹਨੇ ਤਾਂ ਸਾਰੀਆਂ ਹੱਦਾਂ ਟੱਪ ਲਈਆਂ ਜਨਾਨੀ ਨੇ। ਉਹਨੂੰ ਤਾਂ ਇਸ਼ਕ ਪਤਾ ਨਹੀਂ ਕਿਹੜੇ ਸਮੇਂ ਦਾ ਇਸ਼ਕ ਚੜ੍ਹਿਆ, ਜਿੱਦਾਂ ਉਹਨੇ ਕਹਿੰਦੇ ਇਸ਼ਕ ਵੇਖਿਆ ਹੀ ਨਹੀਂ ਹੁੰਦਾ ਵੀ ਇਸ਼ਕ ਕੀ ਚੀਜ਼ ਆ। ਲੱਖ ਦੀ ਲਾਹਨਤ ਉਹ ਜਨਾਨੀ ਦੀ ਗੰਦੀ ਸੋਚ ਦੇ ਉੱਤੇ। ਬਵੰਜਾ ਸਾਲ ਦੀ ਉਸ ਜਨਾਨੀ ਦੀ ਉਮਰ ਹੋ ਗਈ, ਪੋਤਿਆਂ ਦੋਹਤਿਆਂ ਪੋਤਿਆਂ ਵਾਲੀ ਉਹ ਜਨਾਨੀ, ਤੇ ਜਿਹਦੀ ਤੂੰ ਹੁਣ ਨਿਹੰਗ ਸਿੰਘਾਂ ਨੂੰ ਪਾ ਕੇ ਤੇ ਮਿਹਣੇ ਜਿਹੇ ਵੀਡੀਓ ਪਾ ਕੇ ਤੇ ਮਾਰਨ ਡਿਆ ਆ। ਤੇ ਜਰਾ ਕੁ ਤੂੰ ਚੱਲ ਜਾ ਗਾਂਹ ਜਾ ਕੇ, ਤੂੰ ਆਪੇ ਵੇਖ ਲੈ ਜਾ ਕੇ।
ਜਦੋਂ ਦੋ ਮੁਲਕਾਂ ਦੇ ਜਿਹੜੀ ਦੋ ਮੁਲਕਾਂ ਦੇ ਵਿੱਚ ਇੱਕ ਕੰਧ ਬਣੀ ਆ, ਨਾ ਹੀ ਉੱਧਰ ਜਾਈਏ, ਨਾ ਉਹ ਇੱਧਰ ਆਉਣ, ਨਾ ਹੀ ਉਹਨਾਂ ਨੂੰ ਮਾੜਾ ਕਹਿ ਸਕਦੇ ਤੇ ਨਾ ਉਹ ਸਾਨੂੰ ਮਾੜਾ ਕਹਿਣ। ਐਵੇਂ ਅਸੀਂ ਕਿਸੇ ਨੂੰ ਕਿੱਦਾਂ ਮਾੜਾ ਚੰਗਾ ਕਹੀ ਜਾਈਏ? ਜਦੋਂ ਆਪਣਾ ਸਿੱਕਾ ਖੋਟਾ ਤੇ ਫਿਰ ਅਗਲੇ ਨੂੰ ਕਿਉਂ ਮਾੜਾ ਕਹੀਏ? ਜਦੋਂ ਸਾਡੇ ਇੱਥੋਂ ਜਨਾਨੀ ਗਈ ਆ, ਇਹ ਜਿਹੜੀ ਜਨਾਨੀ ਸਾਡੇ ਪੰਜਾਬ ਤੋਂ ਗਈ ਆ, ਜਿਹਨੇ ਗੰਦੀਆਂ ਕਰਤੂਤਾਂ ਕਰਨ ਵਾਸਤੇ ਉੱਥੇ ਗਈ ਆ, ਇਸ਼ਕ ਦਾ ਇਸ਼ਕ ਦੇ ਵਿੱਚ ਅੰਨ੍ਹੀ ਹੋ ਕੇ ਮਹਾਰਾਜ ਦੇ ਅਵਤਾਰ ਪੁਰਬ ਦਾ ਬਹਾਨਾ ਮਾਰ ਕੇ ਉੱਥੇ ਗਈ ਆ ਵੀ ਮੈਂ ਜਾਣਾ ਉੱਥੇ ਦਰਸ਼ਨ ਮੇਲੇ ਕਰਨ, ਤੇ ਕਰਤੂਤਾਂ ਇਹਨਾਂ ਨੇ ਗੰਦੀਆਂ ਕਰਨੀਆਂ, ਤੇ ਇਹਨਾਂ ਇਸ ਜਨਾਨੀ ਨੂੰ ਤਾਂ ਰੱਬ ਨੇ ਵੀ ਨਹੀਂ ਬਖਸ਼ਣਾ ਹੈ। ਨਾਲੇ ਮੈਨੂੰ ਇਹ ਗੱਲ ਦੱਸ ਵੀ ਇਹ ਜਨਾਨੀ ਨੂੰ ਉਹਨਾਂ ਨੇ ਬਦੋ ਬਦੀ ਚੱਕ ਕੇ ਖੜਿਆ ਆ ਮੋਢੇ ਤੇ ਪਾ ਕੇ ਜਾਂ ਘੋੜੇ ਪਿੱਛੇ ਲੱਦ ਕੇ ਖਿੱਚ ਕੇ ਖੜਿਆ ਆ? ਜਿਹੜਾ ਤੂੰ ਖਾਲਸੇ ਪੰਥ ਨੂੰ ਲਾਮੇ ਤਾਨੇ ਮਿਹਣੇ ਮਾਰਨ ਡਿਆ ਆ, ਥੋੜੀ ਬੜੀ ਸ਼ਰਮ ਕਰ ਲਾ। ਕੀ ਸਾਡਾ ਕਸੂਰ ਆ ਵੀ ਅਸੀਂ ਉਹਨੂੰ ਸੁੱਟ ਕੇ ਆਏ ਜਾਂ ਉਹ ਬਦੋ ਬਦੀ ਖਿੱਚ ਕੇ ਲੈ ਕੇ ਗਏ ਆ? ਜਦੋਂ ਇਹ ਜਨਾਨੀ ਦਾ ਅੰਦਰ ਆਪ ਖੁਦ ਕਾਲਾ ਆ, ਜਦੋਂ ਜਨਾਨੀ ਆਪ ਖੁਦ ਗੰਦੀਆਂ ਹਰਕਤਾਂ ਦੇ ਉਤਰ ਆਈ ਆ, ਤਾਂ ਫਿਰ ਬੰਦਾ ਕਿਹਨੂੰ ਮਾੜਾ ਕਵੇ ਤੇ ਫਿਰ ਕਿਹਨੂੰ ਚੰਗਾ ਕਵੇ? ਮੈਂ ਤੇ ਇੱਥੋਂ ਤੱਕ ਇਹ ਆਨਾ ਆ ਵੀ ਜਾਣਾ ਹੀ ਨਾ ਤੇ ਆਪਣੇ ਬਲ ਬੂਤੇ ਤੇ ਜਾਂਦੀ, ਜਾਣਾ ਤੇ ਆਪਣੀ ਜੁਰਤ ਦੇ ਨਾਲ ਜਾਂਦੀ, ਮਹਾਰਾਜ ਦੇ ਅਵਤਾਰ ਪੁਰਬ ਦਾ ਹਵਾਲਾ ਨਾ ਲੈਂਦੀ। ਉਹ ਤੈਨੂੰ ਤਾਂ ਬੀਬੀ ਮਹਾਰਾਜ ਨੇ ਵੀ ਨਹੀਂ ਬਖਸ਼ਣਾ ਜਿੱਦਾਂ ਦੇ ਕੁੱਤੇ ਕੰਮ ਤੂੰ ਕਰਨ ਡਈ। ਜੇਕਰ ਅਸਲ ਇਸ਼ਕ ਅਸਲ ਇਸ਼ਕ ਪਿਆਰ ਮੁਹੱਬਤ ਕਰਨੀ ਹੈ ਨਾ, ਉਸ ਅਕਾਲ ਪੁਰਖ ਅੱਲਾ ਵਾਹਿਗੁਰੂ ਗੋਡ ਦੇ ਨਾਲ ਅਸਲ ਮੁਹੱਬਤ ਹੋਣੀ ਚਾਹੀਦੀ ਆ। ਜੋ ਛੱਡਣਾ ਸੋ ਅਸਤਰ ਕਰ ਮਾਨੇ, ਜੋ ਹੋਵਣ ਸੋ ਦੂਰ ਪਰਾਨੇ। ਜਿਹੜੀ ਚੀਜ਼ ਨੂੰ ਛੱਡ ਜਾਣਾ ਬੰਦਾ ਇੱਕ ਨਾਸਵੰਤ ਆ, ਜਿਹੜੀ ਚੀਜ਼ ਆਪਣੇ ਨਾਲ ਨਿਭਣੀ ਆ ਪਰਮਾਤਮਾ ਦਾ ਸੱਚਾ ਸੁੱਚਾ ਹਰੀ ਉਸ ਅਕਾਲ ਪੁਰਖ ਦਾ ਵਾਹਿਗੁਰੂ ਦਾ ਨਾਮ, ਅੱਲਾ ਦਾ ਅੱਲਾਹ ਤਾਲਾ ਦਾ ਨਾਮ ਆਪਣੇ ਨਾਲ ਨਿਭਣਾ ਆ, ਉਹਨੂੰ ਆਪਾਂ ਛੱਡ ਕੇ ਬੈਠੇ ਆ ਤੇ ਆਪਾਂ ਆਨੇ ਅਸੀਂ ਬੜੇ ਤਗੜੇ ਵਧੀਆ ਕੰਮ ਕਰਨ ਡਏ ਆ। ਲੇਖਾ ਜੋਖਾ ਸਾਰਾ ਇੱਥੇ ਕਰਾਂਗੇ, ਇੱਥੇ ਹੀ ਭੁਗਣਾ ਪੈਣਾ ਆ। ਐਸ ਹੱਥ ਚੰਗਾ ਕਰ ਤੇ ਐਸ ਹੱਥ ਚੰਗਾ ਲੈ, ਐਸ ਹੱਥ ਮੰਦਾ ਕਰ ਤੇ ਐਸ ਹੱਥ ਮੰਦਾ ਲੈ। ਇਹ ਤੇ ਢਲਦਾ ਪਰਛਾਵਾਂ ਹੀ ਆ, ਇਹ ਜਿੱਥੇ ਪੈਣਾ ਉੱਥੇ ਪੈ ਜਾਣਾ ਆ। ਤੇ ਪਰ ਤੇਰੇ ਵਰਗੇ ਜਿਹੜੇ ਅਖੌਤੀ ਬੰਦੇ ਆ ਨਾ, ਉਹ ਪੰਥ ਦੀ ਆਪ ਬਦਨਾਮੀ ਕਰਨ ਡਏ ਆ। ਇਹਨੇ ਸਾਡੇ ਪੰਥ ਦੀ ਬਦਨਾਮੀ ਕੀਤੀ ਜਨਾਨੀ ਨੇ। ਹੁਣ ਸਾਡੇ ਪੰਥ ਦੇ ਵਿੱਚ ਕੁਛ ਕਿਸੇ ਦੀ ਕੁਛ ਨਹੀਂ ਲੱਗਦੀ ਇਹ ਜਨਾਨੀ। ਸਾਡੀ ਵੱਲੋਂ ਜਿੱਥੇ ਮਰਜ਼ੀ ਖਪੇ, ਜੋ ਮਰਜ਼ੀ ਖਾਵੇ, ਮਿੱਟੀ ਖਾਵੇ, ਖੇਹ ਖਾਵੇ, ਜਿੱਥੇ ਮਰਜ਼ੀ ਜਨਾਨੀ ਜਾਵੇ, ਸਾਡੀ ਕੁਛ ਨਹੀਂ ਲੱਗਦੀ ਏ। ਸਾਡੇ ਇਸ ਦੇਸ਼ ਦੀ, ਇੰਡੀਆ ਦੀ ਉਸ ਜਨਾਨੀ ਨੇ ਇਸ਼ਕ ਦੇ ਵਿੱਚ ਆ ਕੇ ਸਿਟੀਜ਼ਨਸ਼ਿਪ ਛੱਡ ਦਿੱਤੀ ਆ। ਜਿਹੜੀ ਇੰਡੀਆ ਦੀ ਸਿਟੀਜ਼ਨਸ਼ਿਪ ਆ, ਇਹ ਮਾੜੀ ਨਹੀਂ ਗੀ, ਇਹ ਸਭ ਤੋਂ ਉੱਤਮ ਆ ਇੰਡੀਆ ਦੀ ਸਿਟੀਜ਼ਨਸ਼ਿਪ। ਤੇ ਜਿਹੜੀ ਜਨਾਨੀ ਨੂੰ ਇੰਨਾ ਨਹੀਂ ਪਤਾ, ਜਿਹੜਾ ਜਨਾਨੀ ਦਾ ਦਿਮਾਗ ਇੰਨਾ ਗਧਾ ਆ, ਉਹ ਮੈਂ ਉਸ ਜਿਹੜਾ ਨਾਸਰ ਹੁਸੈਨ ਆ, ਜਿਹੜਾ ਜਿਹਨੇ ਇਹਦੇ ਨਾਲ ਨਿਕਾਹ ਕਰਾਇਆ, ਮੇਰੀ ਵੀਡੀਓ ਉੱਥੋਂ ਤੱਕ ਪਹੁੰਚਾ ਦਿਓ। ਉਹ ਮੈਂ ਕਹਿਣਾ ਚਾਹੁੰਦਾ ਕਿ ਭਰਾਵਾ ਮੇਰੀ ਗੱਲ ਸੁਣ, ਜਦੋਂ ਇਹ ਜਨਾਨੀ ਆਪਣੇ ਪਰਿਵਾਰ ਦੀ ਨਹੀਂ ਬਣੀ ਤੇ ਤੇਰੀ ਬਣ ਜਾਊਗੀ? ਤੇਰੀ ਬਣ ਜਾਊਗੀ? ਜਦੋਂ ਆਪਣੇ ਪਰਿਵਾਰ ਦੇ ਪਿੱਠ ਦੇ ਵਿੱਚ ਛੁਰਾ ਖੰਜਰ ਮਾਰ ਕੇ ਆਈ ਜਨਾਨੀ, ਤੇ ਤੇਰੇ ਖੰਜਰ ਬਾਜੂਗਾ ਵੀ ਤੇਰੇ ਮ- ਨਾ ਮਾਰੂਗੀ? ਤੇਰੇ ਵੀ ਖੰਜਰ ਮਾਰੂਗੀ, ਤੇਰੇ ਵਰਗੇ ਹੋਰ ਵੀ ਬਥੇਰੇ ਇਹਨੂੰ। ਤੇ ਜੇ ਵਿਆਹ ਹੀ ਕਰਾਉਣਾ ਸੀ, ਅੱਗ ਠੰਡੀ ਕਰਨੀ ਸੀ, ਤੇ ਇੱਥੇ ਪੰਜਾਬ 'ਚ ਕਰ ਲੈਂਦੀ ਅੱਗ ਠੰਡੀ। ਇੱਥੇ ਜਿੰਨੀ ਮਰਜ਼ੀ ਠੰਡੀ ਕਰਾ ਲੈਂਦੀ, ਜਿਹਦੇ ਕੋਲ ਮਰਜ਼ੀ ਕਰਾ ਲੈਂਦੀ। ਲੱਖ ਦੀ ਲਾਹਨਤ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਅਵਤਾਰ ਪੁਰਬ ਨੂੰ ਜਥੇਬੰਦੀ ਜ- ਜਥੇਬੰਦੀ ਜਿਹੜੀ ਜਥੇ ਜਾਂਦੇ ਨੇ, ਉਹਨੂੰ ਬਦਨਾਮ ਕੀਤਾ ਜਨਾਨੀ ਨੇ। ਹੁਣ ਵੇਖੋ, ਭਵਿੱਖ ਦੇ ਵਿੱਚ ਲੋਕਾਂ ਨੇ ਇਧਰੋਂ ਉਧਰ, ਉਧਰੋਂ ਇੱਧਰ ਆਉਣਾ, ਤੇ ਕਿੰਨਾ ਜ਼ਿਆਦਾ ਜਥੇ ਦੇ ਉੱਤੇ ਡਿਫੈਕਟ ਪੈਂਦਾ, ਕਿੰਨਾ ਜ਼ਿਆਦਾ ਮਾੜਾ ਅਸਰ ਹੋਇਆ ਇਸ ਜਨਾਨੀ ਦੇ ਉੱਤੇ। ਇੱਥੇ ਵੀ ਪਰਚੇ ਇਹ ਕੁਝ ਹੱਲ ਹੋਏ, ਕੁਝ ਕਿੱਦਾਂ ਵੀ ਆ ਕਰ ਕਰਾ ਕੇ, ਤੇ ਬਹੁਤ ਕੁਝ ਮਾੜਾ ਕੀਤਾ। ਅਸੀਂ ਬੋਲਦੇ ਆ ਭਾਈ ਸੱਚ। ਮਹਾਰਾਜ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਸਾਨੂੰ ਸੱਚ ਬੋਲਣਾ ਸਿਖਾਇਆ, ਅਸੀਂ ਉਹਦੀ ਰਜ਼ਾ ਵਿੱਚ ਸੱਚ ਬੋਲਦੇ ਆ। ਕਈ ਲੋਕ ਕਹਿੰਦੇ ਆ ਤੁਸੀਂ ਨਿੰਦਿਆ ਕਰਦੇ ਆ, ਅਸੀਂ ਨਿੰਦਿਆ ਨਹੀਂ ਕਰਦੇ। ਮਹਾਰਾਜ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਵੀ ਸੱਚ ਨੂੰ ਬੋਲਦੇ ਸੀ, ਤੇ ਫਿਰ ਇਸੇ ਹਿਸਾਬ ਨਾਲ ਤੁਸੀਂ ਉਹਨਾਂ ਨੂੰ ਮਹਾਰਾਜ ਨੂੰ ਵੀ ਕਹੋਗੇ ਮਹਾਰਾਜ ਨਿੰਦਿਆ ਕਰਦੇ ਹੋਣਗੇ। ਨਾ, ਕਦਾਚਿਤ ਵੀ ਨਹੀਂ ਹੋ ਸਕਦਾ। ਜੋ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਹੁਕਮ ਲਾਇਆ, ਅਸੀਂ ਤਾਂ ਉਹਦੇ ਕੂਕਰ ਆ, ਅਸੀਂ ਉਸੇ ਮੁਤਾਬਕ ਹੀ ਭੌਂਕਦੇ ਆ ਤੇ ਅਸੀਂ ਸੱਚ ਬੋਲਣਾ ਆ, ਕਿਉਂਕਿ ਸੱਚ ਸਭਨਾ ਕਾ ਖਸਮ ਹੈ, ਜਿਸ ਬਖਸ਼ੇ ਸੋ ਜਨ ਪਾਵੇ।